ਸਸਰੀਕਾਲ ਦੋਸਤੋ ਰਾਤ ਨਾ ਜਿਹੜੀ ਵੀਡੀਓ ਵਾਇਰਲ ਹੋਈ ਸੀ ਬਈ ਅੰਡੇ ਚੋਰੀ ਹੋ ਗਏ ਹਨਾ ਉਹ ਬਾਈ ਆਇਆ ਤੇ ਉਹਦੇ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਬਈ ਕੀ ਗੱਲਬਾਤ ਹੋਈ ਸੀਗੀ ਹਨਾ ਬਈ ਗੱਡੀ ਭਜਾ ਕੇ ਲੈ ਗਏ ਕਾਫੀ ਉਹ ਵੀਡੀਓ ਵਾਇਰਲ ਹੋਈ ਆ ਤੇ ਕੀ ਗੱਲਬਾਤ ਇਹ ਆਪਾਂ ਖੜੇ ਆ ਭਲਾਈਆਂ ਨੇ ਬਰਾਡ ਪੋਲਟਰੀ ਫਾਰਮ ਤੇ ਤੇ ਆ ਆ ਸੀਗਾ ਰਾਤ ਕਰਿੰਦਾ ਬਈ ਆਹ ਸੀ ਬਈ ਕੀ ਹਾਲ ਆ ਬਾਈ ਠੀਕ ਹੈ ਭਾਈ ਜੀ ਵਧੀਆ ਵਧੀਆ ਭਾਈ ਨਾਮ ਤੇ ਪਿੰਡ ਦੱਸ ਦਿਓ ਜੀ ਪਿੰਡ ਸਾਹ ਚੰਦਾ ਇਨਾਮ ਕੁਲਦੀਪ ਸਿੰਘ ਜੀ ਰਾਤ ਭਾਈ ਉਹ ਕੀ ਘਟਨਾ ਹੋਈ ਸੀ ਕਿ ਕੀ ਚੱਕਰ ਬਣ ਗਿਆ ਸੀ ਜੀ ਅਸੀਂ ਨਾ ਇਥੋਂ ਆਂਡੇ ਲੈ ਕੇ ਗਏ ਸੀਗੇ ਛੇਟ ਰਿਆਂ ਹਾਂਜੀ ਤੇ ਆਪਣੇ ਸਕੈਨਰ ਤੇ ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ ਕਿਹੜਾ ਮੇਰੇ ਨਾਲ ਮੁੰਡਾ ਸੀ ਉਹਨਾਂ ਆਪਣੀ ਪੇਮੈਂਟ ਹੋ ਗਈ ਠੀਕ ਚਲੋ ਜੀ ਅਸੀਂ ਮੁੜ ਕੇ ਉਹ ਮੰਨ ਲਓ ਇਥੋਂ ਤੁਰ ਗਏ ਜਾਵੜੇ ਤੇ ਉਹਦੇ ਬਾਅਦ ਅੱਧੇ ਘੰਟੇ ਬਾਅਦ 25 ਮਿੰਟਾਂ ਬਾਅਦ ਉਹ ਪੇਮੈਂਟ 2100 ਰੁਪਏ ਸਾਡੇ ਕੋਲੇ ਵਾਪਸ ਹੀ ਆ ਗਈ ਜੋ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ ਉਹਦੋਂ ਅਸੀਂ ਮੁੜ ਆਏ ਅਸੀਂ ਆ ਗਏ ਵੀ ਪੇਮੈਂਟ ਉਹਨਾਂ ਹੀ ਦੇਖ ਕੇ ਆਈ 2100 ਰੁਪਿਆ ਜਦੋਂ ਅਸੀਂ ਵਾਪਸ ਆਏ ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜਿਆ ਨੰਬਰ ਪੜ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਜੀ ਹੁਣ ਤਾਂ ਥੋੜੀ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਦੇਖ ਕੇ ਆਏ ਆ ਅਸੀਂ ਹੈਗਾ ਨਹੀਂ ਜੀ ਅਸੀਂ ਵੀਡੀਓ ਦੇਖ ਕੇ ਨਹੀਂ ਆਏ ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲੇ ਪੈਸੇ ਵਾਪਸ ਆ ਗਏ ਨਾ ਇਸ ਤਰ੍ਹਾਂ ਪੁੱਛੋ ਬਾਈ ਕਿੱਥੋਂ ਆਏ ਸੀ ਕਾਲੀ ਜੀ ਸੀਗੇ ਤੁਸੀਂ ਨਹੀਂ ਆਪ ਕੋ ਬੰਦਾ ਨਾ ਪੁੱਛਦਾ ਹੁੰਦਾ ਜੀ ਉਸ ਟੈਨ ਕਰਕੇ ਵੀ ਪੈਸੇ ਆ ਗਏ ਕਿ ਨਹੀਂ ਹਾਂ ਜੀ ਹਾਂ ਜੀ ਪਿੰਡੋਂ ਹੀ ਆਏ ਸੀਗੀ ਠ ਬਟੰਡੋ ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ ਹੋ ਗਈ ਸੀ ਬਾਈ ਨਾਲ ਰਾਤ ਗੱਲ ਹੋਈ ਸੀ ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋਊਗੀ ਤੁਸੀਂ ਵੀਡੀਓ ਵੇਖ ਕੇ ਆਏ ਸੀ ਆਪਾਂ ਸੁਬਾਹ ਗੱਲ ਕਰਾਂਗੇ ਕਹਿੰਦਾ ਤੇ ਫਿਰ ਅਸੀਂ ਕਿਹਾ ਵੀ ਸੁ ਆਪਣੇ ਭਲਾਈਆਂ ਦੇ ਵਿੱਚ ਪੰਸਾ ਉਹਨਾਂ ਕੋਲ ਚੰਦ ਸੰਤੂ ਕਾਲੀਦਲ ਬਲੋਕਰ ਬਾਂਸੀ ਉਹਨਾਂ ਨਾਲ ਗੱਲ ਕਰਾਣੇ ਆ ਬਾਈ ਕਹਿੰਦਾ ਗੱਲ ਕਰਾ ਦਿਓ ਕੋਈ ਗੱਲ ਨਹੀਂ ਮੈਂ ਵੀਡੀਓ ਡਿਲੀਟ ਮਾਰ ਦੂੰਗਾ ਤੇ ਅਸੀਂ ਉਹਨਾਂ ਨੂੰ ਫੋਨ ਲਾਇਆ ਉਹ ਸੁੱਤੇ ਪਏ ਸੀ ਕਰਦੇ ਨੇ ਫੋਨ ਚੱਕਿਆ ਉਹ ਕਹਿੰਦੇ ਵੀ ਸੁੱਤੇ ਪਏ ਕਾਫੀ ਨਹੀਂ ਰਹਾ ਹੋ ਗਿਆ ਸੀ ਹਾਂ ਜੀ ਹਾਂ ਜੀ ਕਾਫੀ ਨੇਰਾ ਹੋ ਗਿਆ ਸੀ ਤੇ ਵੀ ਉਹ ਕਹਿੰਦੇ ਸੁਬਾਹ ਆਜੋ ਫਿਰ ਅ ਤਾਰੋ ਕੋਸ ਕਰਕੇ ਬਾਅਦ ਚ ਹੋ ਗਏ ਇਹ ਬਈ ਕਿਤੇ ਨਾ ਕਿਤੇ ਤੁਹਾਡੀ ਜਲਦਬਾਜੀ ਚ ਗਲਤੀ ਤਾਂ ਹੈਗੀ ਹੈ ਨਾ ਜਲਦਬਾਜੀ ਚ ਹੋ ਗਿਆ ਜੀ ਉਹ ਕਹਿੰਦਾ ਵੀ ਆਪਣੀ ਪੇਮੈਂਟ ਪੈ ਗਈ ਤੇ ਉਹਦੇ ਬਾਅਦ ਅਸੀਂ ਤੁਰ ਗਏ ਇਹ ਕਿਉਂਕਿ ਨਾ ਬਾਈ ਦੇ ਪਿੰਡਾਂ ਵੀ ਮੁਰਗੀ ਤੇ ਟ੍ਰੇ ਇਥੋਂ ਹੋਈਆਂ ਨੇ ਅੱਕੀ ਨਹੀਂ ਕੈਮਰਾ ਲਵਾਇਆ ਲੋਕ ਮੰਨਦੇ ਨਹੀਂ ਸੀ ਕਹਿੰਦੇ ਯਾਰ ਤੂੰ ਉਹੀ ਗੱਪ ਮਾਰ ਦਿੰਦਾ ਉਹਨਾਂ ਨੂੰ ਹਾਂਜੀ ਹਾਂਜੀ ਬਾਕੀ ਸਾਡੇ ਨਾਲ ਵੀ ਹੋਈ ਆਈ ਆਪਣੇ ਕੋਲ ਵੀ ਬਲੇਲਰ ਦਾ ਫਰਮ ਫਾਰਮਾਂ ਹੀ ਲਹਿਰੇ ਵੇਗੇ ਸਾਡੇ ਨਾਲ 4-5 ਵਾਰੀ ਹੋਈ ਆਈ ਅਗਲਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦੇ ਦਿੰਦੇ ਨਹੀਂ ਭੱਜ ਜਾਂਦਾ ਠੀਕ ਤਾਂ ਕਿ ਸਾਰੇ ਕਹਿੰਦੇ ਗੱਡੀ ਵਾਲੇ ਬੰਦੇ ਹਨਾ ਸਾਰਾ ਦੇਖਣ ਚ ਚੱਲ ਹੋਵੇ ਕੋਈ ਚਿੱਟੇ ਵਾਲਾ ਜਾਂ ਨਸ਼ੇੜੀ ਬੰਦਾ ਹੈਗਾ ਉਹ ਲੁੱਟ ਮਾਰ ਕਰਦਾ ਉਹ ਹੁੰਦਾ ਹਨਾ ਹਾਂਜੀ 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 ਤੇ ਹੁਣ ਬਈ ਬਾਈ ਨਾਰਾਜੀ ਨਾ ਸਾਰੀ ਗੱਲਬਾਤ ਕਲੀਅਰ ਨੇੜ ਨੇੜ ਦੀ ਹਾਂਜੀ ਹਾਂਜੀ ਠੀਕ ਹੈ ਜੀ ਤੇ ਬਾਕੀ ਹੁਣ ਪੈਸੇ ਦੇਤੇ ਇਹਨੂੰ ਬਾਈ ਹਾਂਜੀ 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 ਠੀਕ ਹੈ ਲੈ ਬਈ ਦੋਸਤੋ ਹੁਣ ਬਾਈਆਂ ਨੇ ਦੇਤੇ ਪੈਸੇ ਸਾਰਾ ਹਨਾ ਗੱਲ ਨਿਬੜ ਗਈ ਤੇ ਜਿਹੜੇ ਭਰਾ ਕੋਈ ਗਲਤ ਕਮੈਂਟ ਕਰ ਜਾਂਦੇ ਸੀ ਕਈ ਵਾਰੀ ਜਲਦਬਾਜੀ ਦੇ ਵਿੱਚ ਜਾਂ ਕਈ ਵਾਰੀ ਦਿਮਾਗ ਹੀ ਬੰਦੇ ਦਾ ਹੋਰ ਬਿਰਤੀ ਲੱਗੀ ਹੁੰਦੀ ਆ ਹਨਾ ਕਿਤੇ ਬੰਦੇ ਦੇ ਜਾਂ ਕਵਿਲਦਾਰੀ ਕੰਮਾਂ 'ਚ ਵੀ ਹੁੰਦਾ ਉਹ ਵੀ ਬੰਦਾ ਭੁੱਲ ਜਾਂਦਾ ਕਈ ਵਾਰੀ ਤੇ ਬਾਈਆਂ ਨੇ ਬਾਕੀ ਬੰਦੇ ਵਧੀਆ ਲਿਆ ਕੇ ਆਪਦੀ ਸਿਆਣਫੁ ਦਿਖਾਈ ਹਨਾ ਤੇ ਧੰਨਵਾਦ ਬਾਈ ਤੁਹਾਡਾ ਵੀ ਧੰਨਵਾਦ ਜੀ ਠੀਕ ਹਲੋ ਇਹ ਇਹ ਲੱਗੇ ਵੀ ਲੱਗੇ ਕੀ ਆਲਾ ਬਾਈ ਗਰਪਾਲ ਬਹੁਤ ਵਧੀਆ ਬਾਈ ਬਾਈ ਜੀ ਉਦੋਂ ਪਹਿਲਾਂ ਤੁਸੀਂ ਵੀਡੀਓ ਪਾਈ ਸੀ ਬਈ 2000 ਰੁਪਿਆ ਦੇ ਕੇ ਤੇ ਮੁਰਗਾ 70 80 ਕਿਲੋ ਵੜਾ ਕੇ ਰੱਖ ਗਏ ਬੰਦਾ ਹਨਾ ਤੇ 25 30000 ਦਾ ਨਖਾਨ ਹੋ ਗਏ ਤੁਹਾਡਾ ਹੋਇਆ ਸੀ ਬਈ ਉਦੋਂ ਤੇ ਲੋਕ ਉਹ ਕਮੈਂਟ ਕਰਦੇ ਕਹਿੰਦੇ ਯਾਰ ਤੂੰ ਆ ਆਪਦੀ ਪ੍ਰੋਮੋਸ਼ਨ ਕਰਨ ਮਾਰਾ ਚਾਰ ਵੇਚਣ ਮਾਰਾ ਜਾਂ ਕਿਵੇਂ ਵੀ ਕਰ ਲੈ ਹਨਾ ਤੂੰ ਬਈ ਫੇਕ ਬਣਾਈ ਜਨਾ ਹਾਂ ਤੇ ਰਾਤ ਜੇ ਕੈਮਰਾ ਨਾ ਹੁੰਦਾ ਦੇ ਬਾਈਆਂ ਤੱਕ ਵੀ ਇਹਨਾਂ ਨੇ ਭੁੱਲ ਜਾਣਾ ਸੀ ਕਿ ਨਾ ਵੀਡੀਓ ਨਹੀਂ ਜਾਣੀ ਸੀ ਪਤਾ ਕੀ ਚੈੱਕ ਕਰਾ ਬਈ ਪਹਿਲਾਂ ਸਾਡੇ ਤੋਂ ਮੁਰਗੀਆਂ ਰਖਾ ਕੇ ਇੱਕ ਕਾਰ ਵਾਲੇ ਨੇ ਆਈ ਭਜਾ ਕੇ ਲੈ ਗਏ ਉਦੋਂ ਵੀ ਕੈਮਰੇ ਹਟਾ ਦੇ ਇਹ ਤੋਂ ਬਾਅਦ ਦੀ ਗੱਲ ਠੀਕ ਹੈ ਤੇ ਆ ਹੁਣ ਦਾ ਇਹ ਦੋ ਦਿਨ ਚਾਰ ਦਿਨ ਪਹਿਲਾਂ ਵੀ ਡੋਟਰੀਆਂ ਰਖਾ ਕੇ ਅਗਲੇ ਨੇ ਗੇਰ ਮਾਰਿਆ ਗਾਂ ਲੰਘ ਗਿਆ ਠੀਕ ਹੈ ਅਗਲਾ ਵੇਖ ਲੈਂਦਾ ਬੰਦਾ ਹਨਾ ਬਈ ਬੰਦਾ ਵੇਖਣਾ ਬੱਕਰਾ ਬੰਦਾ ਯਾਰ ਵੀ ਇਹ ਕੀ ਕਰ ਦੂਗਾ ਆਪਣਾ ਬਾਲਾ ਤੇਜ ਉਸਤ ਵੀ ਨਹੀਂ ਨਾ ਹਾਂ ਤੇਜ ਉਸਤ ਵੀ ਨਹੀਂ ਬਾਲਾ ਯਾਰ ਬਈ ਆਪਣੇ ਕੋਲ ਬੰਦਾ ਠੀਕ ਹੈ ਇਹ ਬਸ ਆਹੀ ਕਾਰਨ ਆ ਬਈ ਪਰ ਲੋਕਾਂ ਨੂੰ ਆਪ ਹੀ ਚਾਹੀਦਾ ਬਈ ਯਾਰ ਇਹ ਤਾਂ ਘਟਿਆ ਹੁਣ ਬਾਈ ਨਾਲ ਇਹਦੇ ਨਾਲ ਬਈ ਨਵੇੜਾ ਹੋ ਗਿਆ ਇਹਨਾਂ ਨੇੜਾ ਹੋ ਗਿਆ ਬਈ ਆਪ ਜਦੋਂ ਬੰਦੇ ਨੇ ਗਲਤੀ ਮੰਨ ਲਈ ਬਈ ਯਾਰ ਇਸ ਤੋਂ ਵੱਡੀ ਕੀ ਗੱਲ ਹਨ ਚੱਲ ਕੇ ਆ ਗਿਆ ਜਦੋਂ ਠੀਕ ਬਾਕੀ ਬਾਈ ਵੀ ਸਰਦਾ ਵਰਦਾ ਹੈਗਾ ਸਰਦਾ ਵਰਦਾ ਚੱਲ ਕੋਈ ਚਿੱਟੇ-ਜੁੱਟੇ ਵਾਲਾ ਆਪਾਂ ਮੰਨ ਲਈਏ ਹਨਾ ਹਾਂ ਹਾਂ ਤੇ ਬਈ ਕਿਤੇ ਤੁਸੀਂ ਰਿਪੋਰਟ ਵੀ ਦਿੱਤੀ ਸੀਗੀ ਇਹਦੀ ਪੁਲਿਸ ਨੂੰ ਤਲਾਸ਼ ਕੀਤੀ ਵਈ 112 ਤੇ ਆਪਾਂ ਰਾਤ ਫੋਨ ਲਾਤਾ ਸੀਗਾ ਉਹਨਾਂ ਨੇ ਇੱਥੇ ਕਲੀ ਚੌਂਕੀ ਲਾ ਗਦੀ ਐ ਇੱਥੇ ਹੱਦ ਤੇ ਆਪਨੇ ਇਧਰ ਹੀ ਪਾ ਜਿੰਦੀ ਆ ਹਾਂਜੀ ਉਹਨਾਂ ਨੇ ਇੱਥੇ ਸਰਖਾਸ ਜਮਾ ਕਰਵਾ ਉਹ ਵਾਪਸ ਲੈ ਲਾਂਗੇ ਬਈ ਆਪਾਂ ਹਾਂ ਠੀਕ ਆ ਹੁਣ ਸਾਰਾ ਲੋੜ ਨਿਭੜ ਗਿਆ ਸੋਡਾ ਹਾਂ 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 ਤੇ ਬਾਕੀ ਬਾਈ ਅ ਅਗਲਾ ਵੇਖ ਲੈਂਦਾ ਹਨਾ ਦੇਸੀ ਆ ਕੰਮ ਆ ਤੇ ਕੈਮਰੇ ਕੂਮਰੇ ਸਾਰਾ ਬਾਈ ਨੇ ਲੱਗਿਆ ਇਹਦਾ ਕੈਮਰੇ ਦੇ ਬਈ ਬਹੁਤ ਫਾਇਦੇ ਵੀ ਆ ਹਨਾ ਇਹਦੇ ਲੇਬਰ ਤੇ ਵੀ ਧਿਆਨ ਰਹਿੰਦਾ ਸਾਰਾ ਕੁਝ ਹੀ ਆ ਬਾਈ ਵਧੀਆ ਬਈ ਕੋਈ ਮਾੜੀ ਹਰਕਤਕਾਰ ਦਾ ਕੋਈ ਤੁਰਿਆ ਜਾਂਦਾ ਹਨਾ ਸਾਰਾ ਕੁਝ ਪਤਾ ਲੱਗ ਜਾਂਦਾ ਠੀਕ ਆ ਤੇ ਇਹ ਫਾਰਮ ਕਿਹੜੀ ਰੋਡ ਤੇ ਬਈ ਆਪਣੀ ਇਹ ਮੁਕਸਰ ਤੋਂ ਬਠਿੰਡਾ ਰੋਡ ਤੇ ਆ ਬਈ ਚੰਦ ਮੈਰਿਜ ਪਾਲਸ ਤੋਂ ਅਗਲੇ ਪਾਸੇ ਮੁਕਸਰ ਬਠਿੰਡੇ ਵਾਲੇ ਪਾਸੇ ਆ ਬੰਦਾ ਸੀਗਾ ਆ ਬੰਦਾ ਸੀਗਾ ਬੋਲਪ ਰਾਜੂ ਦਾ ਸਾਰੀ ਗੱਲ ਕੀ ਗੱਲ ਕੱਲ ਹੀ ਆ ਸਾਫ ਕੀ ਹੋਇ ਕਿਵੇਂ ਹੋਇਆ ਕੀ ਗੱਲ ਘਟਨਾ ਵਾਪਰੀ ਰਤ ਸਰਦਾਰ ਨੇ ਆਇਆ ਇੱਕ ਬਾਈ ਦੋਸਤੋ ਦੱਸ ਦਗੇ ਬਾਈ ਦਾ ਇਹਦਾ ਫਾਰਮ ਨਹੀਂ ਕਹੀ ਕਹਿੰਦੇ ਵੀ ਗਰੀਬ ਬੰਦੇ ਦਾ ਬਾਈ ਜੀ ਸਰਦਾਰ ਦਾ ਪਰਦਾ ਕੀ ਕਹਿੰਦੇ ਇਹ ਪੈਸੇ ਵੀ ਪਾ ਦਿੰਦੇ ਆ ਬਾਈ ਦਾ ਜਿੰਨਾ ਨੁਕਸਾਨ ਹੋਵੇ ਬਾਈ ਵੀ ਕਰੋ ਸਰਦਾਰ ਦਾ ਪਰਦਾ ਵਧ ਗਿਆ ਹਨ ਤੇ ਕੀ ਹੋਇਆ ਸੀ ਯਾਰਾਤ ਬਾਈ ਰਾਤ ਕੋ ਮੈਂ ਆਂਡਾ ਦਿਆ ਛੇਟ ਰੇ ਬੋਲਤਾ ਐ ਸਕਨਰ ਲੈ ਕੇ ਆਓ ਬੋਲਤਾ ਇਸਨੇ ਨਹੀਂ ਆਇਆ ਤਾਂ ਦੂਸਰਾ ਤਾਂ ਫਰਾਰ ਹੋ ਗਿਆ ਠੀਕ ਹੈ ਫਿਰ ਆਪਨੇ ਆਪਣੇ ਮਾਲਕ ਕੋ ਪਤਾ ਹਾਂ ਮਾਲਕ ਕੋ ਪਤਾ ਹੋਇਆ ਰਾਤ ਕੋ ਚਲੋ ਠੀਕ ਆ ਦੋਸਤੋ ਬਈ ਰੌਲਾ ਨਿਬੜੇ ਚੰਗਾ ਹਨਾ ਬਾਈ ਵੀ ਗਲਤੀ ਮੰਨ ਕੇ ਸਾਰੇ ਆ ਬੰਦੇ ਸਾਰੇ ਪੈਂਡ ਦੀ ਮੋਤਵਾਰ ਸਾਰੇ ਆਈ ਸੀ ਤੇ ਬਾਕੀ ਤੁਸੀਂ ਸਾਰੇ ਆਪ ਦੇ ਸੁਝਾਅ ਦੇ ਦਿਓ ਜੀ ਮੈਂ ਲੋਡ ਨਹੀਂ ਮੈਨੇਜ ਕਰੀਦਾ ਨਾ ਕੀ ਕਹਿਣਾ ਕੀ ਆ ਬਾਈ ਵੀ ਇਹਨਾਂ ਦੇ ਆਏ ਨਿਬੜ ਗਿਆ ਬਈ ਆਪ ਹੀ ਬੋਲਦੇ ਨਾ ਬਈ ਆਪ ਹੀ ਬੋਲਦੇ